ਸਤਿ ਸ਼੍ਰੀ ਅਕਾਲ ਜੀ, Aman Boutique channel ਤੇ ਤੁਹਾਡਾ ਸਵਾਗਤ ਹੈਗਾ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਆਹ ਸੂਟ ਦੇ ਜਿਹੜੀ ਨੀਚੇ ਲੈਸ ਲੱਗੀ ਹੈਗੀ, ਇਹਦਾ ਆਪਾਂ ਕੀ ਕਰਨਾ ਹੈਗਾ। ਆਹ ਦੇਖੋ, ਇਹ ਸੂਟ ਹੈ, ਕਮੀਜ਼ ਕਟਿੰਗ ਜੇ ਆਪਾਂ ਕਰਨਾ ਹੈਗਾ। ਇਹਦੇ ਨਾਲ ਫਰੰਟ ਸਾਰਾ ਨੀਚੇ ਦਾ ਘੇਰਾ ਦਿੱਤਾ ਹੋਇਆ ਹੈਗਾ, ਤਾਂ ਕਰਕੇ ਆਪਾਂ ਨੂੰ ਨਾ ਇਹਦੀ ਕੋਈ ਇੰਨੀ ਜ਼ਰੂਰਤ ਨਹੀਂ ਹੈਗੀ। ਜਿਹੜੀ ਲੈਸ ਨੀਚੇ ਲੱਗੀ ਹੋਈ ਹੈਗੀ, ਇਹਨੂੰ ਲੈਸ ਨੂੰ ਆਪਾਂ ਉਤਾਰ ਲਾਂਗੇ ਤੇ ਉਤਾਰ ਕੇ ਆਪਾਂ ਤੁਹਾਨੂੰ ਦੱਸਾਂਗੇ ਵੀ ਇਹਦਾ ਕੀ ਇਸਤੇਮਾਲ ਕਰਾਂਗੇ ਆਪਾਂ, ਇਹਦੀ ਕਿੱਥੇ ਲਾਵਾਂਗੇ ਲੈਸ। ਪਹਿਲਾਂ ਆਪਾਂ ਇਹਨੂੰ ਸੂਈ ਸੂਈ ਨਾਲ ਨਾ ਇਹਨੂੰ ਲੈਸ ਨੂੰ ਕੱਟ ਲਾਂਗੇ ਸਾਰੀ ਨੂੰ। ਸੂਈ ਨਾਲ ਇਹਨੂੰ ਲੈਸ ਨੂੰ ਨਾ ਅੱਡ ਕਰ ਲਾਂਗੇ ਇਹਦੇ ਨਾਲੋਂ। ਅੱਡ ਕਰਕੇ ਲੈਸ ਤੇ ਫਿਰ ਤੁਹਾਨੂੰ ਦੱਸਾਂਗੇ ਆਪਾਂ, ਨਿਊ ਆਈਡੀਆ ਹੈਗਾ ਵੀ ਇਹਦਾ ਕੀ ਕਰਾਂਗੇ ਆਪਾਂ ਲੈਸ ਦਾ। ਠੀਕ ਹੈ ਜੀ, ਇਹ ਨੈਟ ਵਾਲੀ ਲੈਸ ਹੈਗੀ। ਹਾਂਜੀ, ਆਪਾਂ ਨਾ ਲੈਸ ਉਹਦੇ ਨਾਲੋਂ ਆਪਾਂ ਪੱਟੀ ਪੱਟ ਲਈ ਹੈਗੀ, ਲੈਸ ਉਹਦੇ ਨਾਲੋਂ ਉਧੇੜ ਲਈ। ਤੇ ਆਹ ਦੇਖੋ, ਹੁਣ ਆਪਣੀ ਇਹ ਸਾਰੀ ਲੈਸ ਆ ਗਈ ਆਪਣੀ। ਹਾਂਜੀ, ਆਹ ਦੇਖੋ, ਹੁਣ ਆਪਾਂ ਨਾ ਇਹ ਲੈਸ ਇਹਦੇ ਨਾਲੋਂ ਉਤਾਰ ਲਈ, ਅੱਡ ਕਰ ਲਈ। ਤੇ ਹੁਣ ਇਹ ਲੈਸ ਨੂੰ ਦੱਸਦੇ ਹਾਂ ਆਪਾਂ ਵੀ ਕਿਵੇਂ ਉਹ ਲਾਵਾਂਗੇ। ਤੇ ਆਪਾਂ ਘਰੇ ਨੂੰ ਲੈਸ ਉਹ ਕਰ ਲਈ ਤੇ ਹੁਣ ਤੁਹਾਨੂੰ ਦਿਖਾਉਣੇ ਹੈਗੇ ਬਾਂਹ। ਉਹ ਸੂਟ ਦੇ ਫਰੰਟ ਤੇ ਸੀਗਾ ਆਪਣੇ ਡਿਜ਼ਾਈਨ ਬਣਿਆ ਹੋਇਆ ਤੇ ਪਲੇਨ ਬਾਂਹ, ਇਹਦੀ ਬਾਂਹ ਪਲੇਨ ਵਾਸਤੇ ਹੁਣ ਆਪਾਂ ਜਿਹੜੀ ਇਹ ਲੈਸ ਹੈਗੀ ਉਹਦੇ ਨਾਲ ਮਿਲਾਈ ਹੋਈ ਨੀਚੋਂ ਘੇਰੇ ਤੋਂ, ਹੁਣ ਆਪਾਂ ਬਾਂਹ ਤੇ ਅਟੈਚ ਕਰਾਂਗੇ। ਠੀਕ ਹੈ, ਆਪਾਂ ਬਾਂਹ ਨੂੰ ਨੀਚੋਂ ਬਰੀਕ ਫੋਲਡ ਕਰ ਲਿਆ ਵੀ ਆਪਾਂ ਨੂੰ ਤਰਪਾਈ ਕਰਨ ਦੀ ਲੋੜ ਵੀ ਨਹੀਂ ਹੈਗੀ, ਤੇ ਉੱਤੇ ਆਪਾਂ ਲੈਸ ਲਾ ਦੇਣੀ ਹੁਣ। ਤੇ ਲੈਸ ਹੁਣ ਦੱਸਦੇ ਕਿਵੇਂ ਲੱਗੂਗੀ। ਆਹ ਚੀਜ਼ ਆ ਦੱਸਦੇ। ਹਾਂਜੀ, ਇਹਨੂੰ ਨਾ ਆਪਾਂ ਸੈਂਟਰ ਕਰਕੇ ਹੁਣ ਲੈਸ ਨੂੰ ਵਿਚਾਲੋਂ ਕੱਟ ਲਾਂਗੇ ਤਾਂ ਜੋ ਆਪਣੀ ਦੋਨੇ ਬਾਹਾਂ ਤੇ ਬਰਾਬਰ ਆ ਜਾਏ। ਠੀਕ ਹੈ ਜੀ, ਹੁਣ ਲੈਸ ਆਪਾਂ ਧਰਾਂਗੇ ਬਾਂਹ ਦੇ ਉੱਤੇ। ਇਹ ਤੁਸੀਂ ਬਾਂਹ ਦੇ ਉੱਪਰ ਵੀ ਕਰਕੇ ਰੱਖ ਸਕਦੇ ਹੋ ਇਸ ਤਰ੍ਹਾਂ, ਪਰ ਇਹ ਇਹ ਨਾ ਸੋਹਣੀ ਨਹੀਂ ਲੱਗਣੀ ਲੈਸ, ਇਹ ਸੋਹਣੀ ਇਸ ਤਰ੍ਹਾਂ ਹੀ ਲੱਗੂਗੀ ਨੀਚੇ ਕਰਕੇ। ਤੁਹਾਨੂੰ ਲੈਸ ਲਾ ਕੇ ਸਾਰੀ ਤਿਆਰ ਕਰਕੇ ਦਿਖਾਉਣੀ ਹੈ ਵੀ ਕਿਵੇਂ ਲੱਗਦੀ ਹੈ। ਇਹ ਨਾ ਜੇ ਇਸ ਤਰ੍ਹਾਂ ਆ ਜੀ, ਜਿਵੇਂ ਹੁਣ ਆਪਣੇ ਕਈ ਸੂਟਾਂ 'ਤੇ ਇਸ ਤਰ੍ਹਾਂ ਡਿਜ਼ਾਈਨ ਆ ਜਾਂਦਾ ਵੀ ਨੀਚੇ ਲੈਸ ਲੱਗੀ ਹੁੰਦੀ ਹੈਗੀ ਤੇ ਘੇਰੇ 'ਤੇ ਡਿਜ਼ਾਈਨ ਵੀ ਵਧੀਆ ਬਣਿਆ ਹੁੰਦਾ ਹੈਗਾ, ਬਾਹਾਂ ਪਲੇਨ ਹੁੰਦੀਆਂ, ਤਾਂ ਆਪਾਂ ਕੋਈ ਵੀ ਲੈਸ ਹੋਵੇ ਉਹਨੂੰ ਲਾ ਕੇ ਉੱਥੋਂ ਉਤਾਰ ਕੇ ਬਾਹਾਂ 'ਤੇ ਆਪਾਂ ਜੜ ਸਕਦੇ ਹੈਗੇ। ਨਾਲੇ ਕੋਈ ਆਪਾਂ ਨੂੰ ਅਲੱਗ ਤੋਂ ਪੈਸੇ ਖਰਚਣ ਦੀ ਲੋੜ ਵੀ ਨਹੀਂ ਹੈਗੀ ਤੇ ਆਪਣਾ ਕੰਮ ਵੀ ਵਧੀਆ ਸਰ ਜੂਗਾ। ਤੇ ਉਹ ਲੈਸ ਫਿਰ ਨੀਚੇ ਜੇ ਹੁਣ ਘੇਰਾ ਵਧੀਆ ਬਣਿਆ ਹੋਵੇ, ਵਰਕ ਹੋਵੇ ਜਾਂ ਕੋਈ ਡਿਜ਼ਾਈਨ ਅਲੱਗ ਤੋਂ ਬਣਿਆ ਹੋਵੇ, ਫਿਰ ਆਪਾਂ ਨੂੰ ਕੋਈ ਇੰਨੀ ਜ਼ਰੂਰਤ ਵੀ ਨਹੀਂ ਹੁੰਦੀ ਨੀਚੇ ਲੈਸ ਦੀ। ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਦੂਸਰੀ ਬਾਂਹ 'ਤੇ ਲਾਵਾਂਗੇ।
ਹਾਂਜੀ, ਆਪਣੀ ਬਾਂਹ ਤੇ ਲੈਸ ਲੱਗ ਗਈ। ਹੁਣ ਬਾਂਹ ਨੂੰ ਆਪਾਂ ਫੋਲਡ ਕਰਕੇ ਤੇ ਬਾਂਹ ਤਿਆਰ ਕਰ ਲਾਂਗੇ ਆਪਾਂ। ਉਹ ਆਪਣੀ ਇੱਛਾ ਵੀ ਜੇ ਆਪਾਂ ਖੁੱਲੀ ਕਰਨੀ ਹੈ ਬਾਂਹ ਕਿ ਭੀੜੀ ਰੱਖਣੀ ਹੈ। ਵੈਸੇ ਖੁੱਲੀ ਬਾਂਹ ਸੋਹਣੀ ਲੱਗੂਗੀ ਇਹ, ਜੇ ਆਪਾਂ ਖੁੱਲੀ ਕਰਾਂਗੇ ਤਾਂ ਪਾਕਿਸਤਾਨੀ ਬਾਂਹ, ਕਿਉਂਕਿ ਲੈਸ ਉਸ ਹਿਸਾਬ ਦੀ ਹੈ ਨਾ। ਹਾਂਜੀ, ਬਾਕੀ ਤੁਹਾਨੂੰ ਪਾਕਿਸਤਾਨੀ ਬਾਂਹ ਦੀ ਵੀ ਵੀਡੀਓ ਪਾਵਾਂਗੇ ਆਪਾਂ ਵੀ ਕਿਸ ਤਰ੍ਹਾਂ ਬਣਦੀ ਹੈ। ਇਹ ਤਾਂ ਨਾਰਮਲੀ ਬਾਂਹ ਹੈਗੀ ਆਪਣੀ ਸਾਢੇ ਕੁ ਪੰਜ ਇੰਚ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਠੀਕ ਹੈ, ਤਾਂ ਜੋ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਸਾਰੀ ਬਾਂਹ ਤਿਆਰ ਕਰਕੇ ਜੜ ਕੇ ਤੁਹਾਨੂੰ ਦਿਖਾਉਣੇ ਵੀ ਕਿਸ ਤਰ੍ਹਾਂ ਦਾ ਬਣਿਆ ਆਪਣਾ ਸੂਟ। ਹਾਂਜੀ, ਦੇਖੋ ਆਪਣਾ ਘੇਰਾ ਵੀ ਹੁਣ ਕਿੰਨਾ ਸੋਹਣਾ ਲੱਗ ਰਿਹਾ ਕਮੀਜ਼ ਦਾ, ਕਿਉਂਕਿ ਆਪਣੇ ਦੇ ਤੇ ਡਿਜ਼ਾਈਨ ਪਹਿਲਾਂ ਹੀ ਬਣਿਆ ਹੋਇਆ ਸੀਗਾ ਤੇ ਲੈਸ ਉਤਾਰ ਕੇ ਆਪਾਂ ਬਾਹਾਂ ਤੇ ਲਾ ਲਈ, ਬਾਹਾਂ ਪਲੇਨ ਸੀਗੀਆਂ। ਤੇ ਆਹ ਦੇਖੋ ਬਾਹਾਂ ਵੀ ਹੁਣ ਆਪਣੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਹੈਗੀਆਂ ਤੇ ਨਾਲੇ ਲੈਸ ਤੇ ਕੋਈ ਆਪਣੇ ਪੈਸੇ ਵੀ ਨਹੀਂ ਖਰਚ ਹੋਏ ਤੇ ਆਪਣਾ ਸੂਟ ਵੀ ਵਧੀਆ ਬਣ ਗਿਆ। ਤੇ ਇਸੇ ਤਰ੍ਹਾਂ ਹੀ ਆਪਣੀ ਵੀਡੀਓ ਨੂੰ ਦੇਖਦੇ ਰਿਹਾ ਕਰੋ ਤੇ thank you for watching.